ਮਚਾ ਕੇ ਲੱਕੜ ਜੀ ਉਹ ਸਾਡੀ ਅਮਰੂਦਾਂ ਦੀ।
ਚਾਕ ਵੀ ਗੱਡੀ ਖੜਾ ਲਈ ਮੋੜ ਕੇ ਤੇ ਧਰਦੇ ਆ ਯੂਰੀਆ ਦੇ ਗੱਟੇ, ਤੇ ਤੁਸੀਂ ਧਰੋ ਮਾਈ ਸਾਗ। ਅੱਜ ਹੀ ਬਣਾਓਗੇ?
ਆ ਕੱਢ ਦਿਓ ਜਿਹੜੀ ਬਾਥੂ।
ਕੀ ਓਏ ਬਾਥੂ ਆ, ਚੱਲਣ ਦੇ ਵਿੱਚ ਹੀ ਬਾਥੂ ਖਾ ਕੇ ਤਕੜੇ ਹੋ ਜਾਂਗੇ।
ਤਾਕਤ ਹੁੰਦੀ ਹੈ।
ਹਾਂ ਪੂਰਾ ਯਾਰ ਤਕੜਾ ਹੁੰਦਾਗਾ ਕੰਮ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਨਕੋਰ ਬਲੌਗ ਦੇ ਵਿੱਚ। ਤਿੰਨ ਪੋ ਸਤਾਰਾਂ ਦਸੰਬਰ ਬਾਰਾਂ ਵੀਹ ਸੌ ਪੱਚੀ ਤੇ ਬੇੜਾ ਭਾਈ ਆ ਬਾਲਟੀਆਂ ਬੋਲਟੀਆਂ ਬੜਾ ਕੁਝ ਟੰਗਿਆ ਪਿਆ ਬਾਪਾ ਇਹਦੇ। ਤੇ ਖੇਤ ਚੱਲਦੇ ਆ ਬਾਈ ਇਹ ਯੂਰੀਆ ਪਾਉਣ। ਕਿਵੇਂ ਆ ਭਾਈ ਗੁਰਪ੍ਰੀਤ ਸਿੰਘ? ਤਕੜਾ ਆ। ਰੇੜੀ ਤੇ ਜਾਵਾਂਗੇ ਬਾਈ, ਕਿਉਂਕਿ ਤਿੰਨ ਕੁ ਗੱਟੇ ਲੈ ਕੇ ਜਾਣੇ ਆ ਤੇ ਫਿਰ ਆਉਣ ਜਾਣ ਛੇਤੀ ਹੋ ਜਾਂਦਾ, ਨਾਲੇ ਸਸਤਾ ਪੈਂਦਾ ਕੰਮ। ਤੇ ਨੌਜਵਾਨ ਲਵਲੀ ਵਾਲੇ ਖੇਤ ਮੋਟਰ ਛੱਡਿਆ ਚਲਾ ਹੈ ਤੇ
ਦੋ ਗੱਟੇ ਇਧਰ ਆਏ। ਆਹਾ, ਦੋ ਤਰੋਂ ਕਿਹਦਾ ਚਲੇ ਗਏ।
ਕਾਲਾ ਤਾਂ ਨੇਰੀ ਲਿਆ ਆਂਦਾਗਾ। ਯੂਰੀਆ ਹਟੇਗਾ ਕਿ ਨਾ?
ਮੈਂ
ਹਾਂ ਮੈਂ ਕੀ ਮੈਂ
ਉਹ ਬੈਡਰੂਮ ਤੋਂ
ਲਿਆਉਣਾ ਮੈਂ। ਤੂੰ ਬੋਲੀ ਉਹ ਆਦਾ ਪੁਰਾਣਾ ਜਾ ਚੱਲ ਬਸ ਇਹੀ ਲੈ ਜਾਂਦੇ ਯਾਰ।
ਉਹ ਕਹਾਣੀ ਨਹੀਂ ਹੈਗੀ ਕਿਤੇ।
ਕਹਾੜੀ ਵੀ ਹੈਗੀ ਆ, ਟਕੂਆ ਵੀ ਹੈਗਾ, ਲੰਘ ਜੂ ਇਹ।
ਬਾਈ ਚਿੜੀ ਲੱਕੜਾਂ ਅਮਰੂਦਾਂ ਦੀ ਸਾਗ ਥੱਲੇ ਲਾਉਣੀ ਆ।
ਇਹ ਤਾਂ ਅਮਰੂਦ ਹੈਗਾ। ਸਾਗ ਭਾਈ ਸਾਗ ਬਣੂ ਅੱਜ, ਮੁਬਾਰਕ ਹੋ ਸਾਗ ਮਾਤਾ ਜੀ, ਛੱਡ ਦਿਓ।
ਸਾਗ ਸਾਗ ਬਣਾਵਾਂਗੇ। ਆਹ ਤੇ ਰੱਖੜੀ ਦੇਖੀ ਅਮਰੂਦਾਂ ਤੇ ਬੰਨੀ ਹੋਈ ਆ ਕਿੱਦੇ ਦੀ।
ਇਹ ਤਾਂ ਉਹੀ ਟੰਗੀ ਸੀ ਇਹ, ਮੈਂ ਕਹਿ ਮੈਨੂੰ ਲੱਗਦਾ ਨੀਰਾ ਪਾਉਂਦੇ ਪਾਉਂਦੇ
ਆਹ ਡਾਣਾ ਡਾਣਾ ਤੋੜਤਾ ਤੈਂ, ਦੇਖ ਲੈ ਹਜੇ ਟੰਗੀ ਪਈ ਆ।
ਇਹ ਟੁੱਟ ਗਿਆ ਸੀ, ਤੋੜਿਆ ਤਾਂ ਨਹੀਂ ਸੀ।
ਹਾਂ ਨਾ ਤੋੜਿਆ ਸੀਗਾ ਉੱਥੇ ਚਾਹਾਂ ਕਹਾ ਚੱਲ ਛੱਡ ਦੇ।
ਫਿਰ ਹਾਜ਼ਰੀ ਤਾਂ ਲਵਾ ਜੋ ਹੁਣ ਖੜ ਗਏ ਜਦੋਂ ਇੱਥੇ ਹੀ ਲੱਗ ਜੂਗੀ।
ਸੇਵਕਾ ਅਮਰੂਦ ਲੱਗ ਰਿਹਾ, ਅਮਰੂਦ ਵੀ
ਹਾਂ ਅਮਰੂਦ ਲੱਗ ਰਿਹਾ
ਆ ਕਾਸ਼ੀ ਚਲਾ ਗਿਆ ਲੱਕੜ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਲਾ ਬਾਲਾ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ। ਧੰਨਵਾਦ ਬੇਟਾ ਤੁਹਾਡੇ ਬੇਟੀਆਂ ਦੇ, ਭੈਣ ਭਾਈਆਂ ਦੇ, ਸਾਰਿਆਂ ਦੇ।
ਦੇਖਣਾ
ਅਮਰੂਦ ਖਾਣਾ।
ਠੀਕ ਹੈ। ਇੱਥੇ ਹੀ ਰੱਖ ਦੋ, ਮੈਂ ਤੋੜ ਦਿੰਦਾ, ਹੀ ਟੁੱਟ ਜੂ।
ਉੱਥੇ ਲੈ ਕੇ ਜਾਂਦੀ
ਅਮਰੂਦ ਤੋੜ ਕੇ ਤੈਨੂੰ ਖਵਾ ਦਿੰਦਾ। ਲੈ
ਲੱਕੜਾਂ ਉਹਦੇ ਘੱਟ ਜਣੀ ਕੀ
ਆ ਲੈ ਲੈ ਕਾਲੇ ਓਏ, ਦੇਖ ਵਿੱਚੋਂ ਥੋਥਾ ਕਿ ਭਰਿਆਗਾ। ਓਏ ਹੋ ਗਿਆ ਉਹ ਤਾਂ ਬਾਹਰ, ਤੇਰੀ ਕਾਹਤੋਂ ਮਾਰਨਾ ਯਾਰ ਹੈਂ। ਉਧਰੋਂ ਭਾਈ ਕੱਲ ਨੌਜਵਾਨ ਬੈਂਪਰ ਦੀ ਮੁਰੰਮਤ ਕਰਦਾ ਕਰਦਾ ਇਹਨੂੰ ਖੋਲ ਕੇ ਛੱਡਤਾ ਵਿੱਚੋਂ ਵੀ, ਇਹ ਜਰ ਜੱਪਾ ਲੱਗ ਰਿਹਾ ਸੀਗਾ, ਸਾਫ਼ ਕਰਿਆ ਸਾਰਾ।
ਇਹ ਨਵਾਂ ਲਓ ਉਹ ਕਹਿੰਦਾ ਨਾ ਖੋਲ ਨਹੀਂ ਨਾ ਖੋਲਣਾ।
ਕੀ ਨਵਾਂ ਹੀ ਆ ਬੈਂਪਰ? ਉਹ ਤੇ ਟੇਪ ਲੱਗੀ ਹੋਈ ਸੀ ਥੱਲੇ ਯਾਰ, ਲੱਗ ਗਈ ਯਾਰ ਇਹਤੇ।
ਤੇ ਹੁਣ ਫਿਰ ਕੀ ਗੱਲ ਹੈ?
ਹੁਣ ਕਿਵੇਂ ਕਰੀਏ? ਰੰਗ ਕਰੀਏ ਕਿ ਟੇਪ ਹੀ ਲਵਾਈਏ?
ਮੈਂ ਮੈਂ ਕਹਿੰਦਾ ਦੋ ਕੰਮ ਪਏ ਨੇ, ਟੇਪ ਨੇ ਰੰਗ ਤੇ ਸੋਹਣਾ ਲੱਗੂ।
ਰੰਗ ਕਰ ਦਈਏ, ਨਾਲ ਰੰਗ ਕਰ ਦਈਏ ਫਿਰ, ਠੀਕ ਹੈ।
ਆਹੀ ਹੈ ਖਾਚਾ ਹੋ ਜੂਗਾ ਢਾਈ ਸੌ ਧਰ ਦੇ।
ਹਾਂ, ਤੇ ਯੂਰੀਆ ਧਰ ਦਈਏ ਫਿਰ, ਤੂੰ ਕੈਮਰਾਮੈਨ ਬਣ ਜਾਏਗਾ।
ਹਾਂ ਹਾਂ ਮੰਨ
ਉਹ ਆ ਗਈਆਂ ਉਂਗਲਾਂ ਤੇਰੀਆਂ ਮੂਹਰੇ ਕੈਮਰੇ ਦੇ,
ਉਂਗਲਾਂ ਹੁਣ ਲਾ ਕੇ ਤਾਂ ਦਿੰਦੇ ਆ।
ਉਂਗਲਾਂ ਪਰੇ ਰੱਖਿਆ ਹੁੰਦਾ।
ਐ ਮੈਂ ਕਹਿੰਦਾ ਇਹ ਤਾਂ ਧੰਨਵਾਦ ਬਈ ਇਹ ਤੇਰਾ।
ਧੰਨਵਾਦ ਕੈਮਰਾਮੈਨ ਦਾ।
ਹਾਂ, ਉਹ ਸੌਦਾ ਵੀ ਜਿਹੜਾ ਇਹ ਪਹੁੰਚ ਜਾਂਦੀ ਆ।
ਉਹ ਬੱਲੇ, ਤੂੰ ਤਾਂ ਜਾਣਦਾ ਵੀਡੀਓ ਬਣਾਉਣ ਵੇਲੇ, ਫਿਰ ਤੈਨੂੰ ਬਲੌਗਰ ਹੀ ਨਾ ਬਣਾ ਦਈਏ।
ਇੱਧਰ ਸੇਕ ਪਾ ਰਿਹਾ ਹੈ।
ਸਿੱਧਾ ਰੱਖਾਂ ਕਰ ਰੱਖਿਆ।
ਇਹਨੂੰ ਤਾਂ ਚੱਲਦਾ ਹੈ।
ਕਿੱਧਰ ਗਿਆ? ਦੁਕਾਨਾਂ ਤੇ ਗਿਆ ਪਾਪਾ?
ਹਾਂ।
ਵਿਚਾਲੇ ਇਹਦੇ ਲੈਣ ਚ ਆਈ ਜਾਂਦੇ ਨਾ ਹਰੀ ਜੀ।
ਹਾਂ।
ਅੱਜ ਜਦੋਂ ਉਹ ਜਦੋਂ ਜਮਾਂ ਸਿੱਧਾ ਹੁੰਦਾ ਉਦੋਂ ਹਰੀ ਜੀ ਹੋ ਜਾਂਦੀ ਆ। ਜਦੋਂ ਟੇਢਾ ਹੋ ਜਾਂਦਾ, ਇਹ ਟੇਢਾ ਮਾੜਾ ਘੁਮਾ ਕੇ ਟੇਢਾ ਕਰਕੇ ਦੇਖੋ, ਉਦੋਂ ਚਿੱਟੀ ਹੋ ਜਾਂਦੀ ਆ।
ਹਾਂ, ਹੁੰਦਾ ਆ ਆ ਗਈ ਆ ਇੱਕੋ ਹੀ ਹੁਣ।
ਹਾਂ ਬਸ ਦੇਖਣਾ ਕੀ ਹੈਗਾ, ਤੈਨੂੰ ਸਿਖਾਉਂਦੇ ਸੀ। ਲੋਟ ਆ, ਕੱਟ ਦੇ ਕਰਾਂ ਇਹ
ਲਾ ਦੇ ਵਿੱਚ।
ਮਿੱਠੇ ਵਾਲੇ ਵਧੇ ਹੋ।
ਕਿੱਥੋਂ ਲਿਆ ਵੇ ਮਿੰਟਾਂ 'ਚ ਹੀ?
ਮਿੰਟਾਂ ਦੇ ਕਿੱਥੋਂ ਪਹਿਲਾਂ ਗੁਰਦੁਆਰੇ ਬਾਹਰ ਉਹ ਖਿੰਡ ਗਿਆ।
ਥੱਲੇ ਉਹ ਪਿਆ ਹੈਗਾ।
ਮੈਂ ਰੱਖ ਲੈਣਾ
ਧਨੀਆ ਟੋਕ ਲਾ ਕੇ।
ਮੈਂ ਰੱਖ ਲੈਣਾ।
ਪਰੇ ਹੋ ਜਾ
ਓਏ
ਲੈ ਲੈ
ਮਾਤਾ, ਪਹਿਲਾਂ ਹੀ ਚੱਕਣ ਲੱਗ ਗਈ।
ਚੱਕ ਲਿਆ ਧਨੀਆ ਬੋਝ ਕੇ ਚੱਕੀ
ਆ ਕਰਨਾ ਮੈਂ,
ਕੋਈ ਜਹਾੜੇ ਤੁਹਾਡਾ ਮੱਚ ਕੇ ਹੋ ਜੂ।
ਲੰਘ ਜਾਓ, ਲੰਘ ਜਾਓ ਦਾ ਵਗਰਾ।
ਹੈ ਓਏ। ਆ ਤਾਂ ਤੀਹ ਦੀ ਲਾ ਲਈ, ਆ ਦੂਜੀ ਤਾਂ ਤੀਹ ਦੀ ਲਾ ਲਈ ਤੇ ਕੋਈ ਹਜ਼ਾਰ ਦਾ ਪਾਤਾ। ਉਹ ਨਹੀਂ ਉਹ ਲਾਉਣ ਲੱਗ ਰਹੇ ਬਮਾਲ ਪਰਾਂ ਅਸੀਂ ਨਾ ਦਾ ਪਤਾ ਸਾਡੇ ਕੋਲ ਆਇਆ ਕਰਾ।
ਖੜੀ ਆਈ ਮੜਾ।
ਲੰਘ ਜਾ, ਲੰਘ ਜਾ।
ਬੋਲਦੇ ਨਹੀਂ ਲਾਉਣ ਲੱਗ ਰਹੇ।
ਆ ਰਹਿ ਗਿਆ ਯਾਰ, ਉਰੇ ਆ ਭੱਜ ਕੇ। ਕਿਆ ਉਹ
ਯਾਰ ਕਿਹੜਾ ਜੀ ਉੱਪਰ।
ਇਹ ਤਾਂ ਉਹ ਹੋ ਜੂ ਆਪੇ ਅੱਗ ਚ ਗਾਹਾਂ ਜਾ ਕੇ ਦੋ ਬਣ ਜਾਣਗੀਆਂ।
ਇਹ ਲੈ, ਮੈਨੂੰ ਪਤਾ ਹੀ ਸੀ ਐਂ ਅਮਰੂਦ ਫੁੱਟ ਗਿਆ ਸੀ।
ਅਮਰੂਦ ਖੜਾਤਾ ਸੀ।
ਚੱਲ ਲੱਭ,
ਓਏ ਇਹ ਕੀੜਾ ਹੁੰਦਾ ਅਮਰੂਦ ਦਾ ਇਹ।
ਚੱਲ
ਖੜ ਜਾ ਖੜ ਜਾ, ਖੜਮਾ ਕਰਨੇ ਤਾਂ ਨੂੰ ਪਹਿਲਾਂ। ਚੱਲ ਖੁੰਗੀਆਂ ਨਾ ਵੱਜਣ ਯਾਰ,
ਨਹੀਂ ਟੁੱਟਦਾ।
ਖਿੱਚ
ਮੈਂ ਅੱਗ ਚ ਹੀ ਗਾਹਾਂ ਦੋ ਬਣ ਜਾਣਗੀਆਂ।
ਸਾ ਕੇ ਤੋੜ ਦਿੰਨੇ ਕਾਸੇ ਚ। ਓ ਵਾਹ ਓਏ ਕਾਲਿਆ ਮਲੇਸ਼ੀਆ ਵਾਲਿਆ,
ਕਾਲੇ ਚ ਬਹੁਤ ਜ਼ੋਰ ਆ।
ਬਹੁਤ ਤਗੜਾ ਇਹ ਤਾਂ, ਤਾਜ ਦੇ ਕਹਿਣ ਉਹ ਬੜਾ ਸ਼ਕਤੀਮਾਨ ਬੰਦਾ ਇਹ।
ਬੀਬੀ ਅਲਾਨਾਥ ਖਾ ਕੇ ਆਇਆ ਥਾ, ਅਲਾਨਾਥ
ਤਾਈ ਤੂੰ ਵੀ ਅਨਾਨਾਥਾ ਤੇ ਆਏ ਅਨਾਨਾਥ।
ਲੈ
ਕਾਲੇ ਦੇ ਮਲੇਸ਼ੀਆ ਜਾ ਕੇ। ਇਹਨੇ ਤਾਂ ਬਣਾਤੀਆਂ ਐ ਲੱਕੜਾਂ ਬਾਹਲੇ ਵਧੀਆ।
ਲਓ ਮਾਈ, ਚੰਗਾ ਮਾਤਾ ਸ਼੍ਰੀ, ਵਧੀਆ ਵਧੀਆ ਸਾਗ ਬਣਾਓ ਤੇ ਅਸੀਂ ਆਏ।
ਚੰਗਾ ਚੰਗਾ ਵਧੀਆ ਦੇਖੀ ਤੂੰ।
ਕੀ ਓਏ ਉਹ ਨਹੀਂ ਲਿਆ ਯਾਰ ਪਾਣੀ,
ਪਾਣੀ ਸਾਡੇ ਪਰ ਪੀਂਦੇ ਨਹੀਂ ਹੈਗੇ ਆਪਾਂ ਪਾਣੀ।
ਉਹ ਯਾਰ ਤੇ ਲੱਗੂਗੀ। ਇੱਕ ਮਿੰਟ ਹੀ ਆ ਗਿਆ ਮੈਂ। ਚੱਲ ਉਹ ਕਾਲਿਆ ਮਾਰ ਸੈਲਫ। ਉਹ ਬੱਲੇ ਜਾਣ ਦੇ ਗੱਡੀ ਨੱਬੇ ਤੇ,
ਕੀ ਗੱਲ ਆ, ਮੇਰੇ ਚੜ ਜਾਂਦਾ ਏ
ਪੱਕੀ ਗੱਲ ਆ, ਨੌ ਤੋਂ ਉੱਤੇ ਨਾ ਚੜਾਈ, ਜ਼ੀਰੋ ਕੱਟ ਦੇ। ਚੱਲ ਇਹ ਕਾ ਲਾ ਦੇ ਮੂਰੇ,
ਨਹੀਂ ਤੇ
ਉੱਨੀ ਤੇ ਜਾਣ ਦੇ, ਦਸ ਤੇ ਕਦੇ ਵੀਹ ਤੇ ਗੱਡੀ। ਗ੍ਰਾਮ ਪੰਚਾਇਤ surtia ਅੱਜ ਫੇਰ ਭਾਈ ਜੀ ਆਇਆਂ ਨੂੰ ਆਖਦੀ ਆ, ਵਾਹਵਾ ਦਿਨਾਂ ਬਾਅਦ ਸਾਨੂੰ। ਇੱਕ ਲਿਆ ਠੀਕ ਹੈ। ਮੈਂ ਕਿਹਾ ਦੋ ਨਾਲ ਨਾ ਕਿਤੇ ਪੰਗਾ ਲੈਣ ਬਹਿ ਜੀ, ਦੋ ਨਾਲ ਨਾ ਪੰਗਾ ਲੈਣ ਬਹਿ ਜੀ ਕਿਤੇ ਇਕੱਲਾ। ਮੈਂ ਕਿਹਾ
ਚੱਕੀਆਂ ਦਾ ਜਾਣਗਾ, ਪਰ ਦੋਨੇ ਇਕੱਠੀਆਂ ਰੱਖਣੀਆਂ ਨੇ।
ਹੂੰ ਟਰਾਲੀ ਤੋਂ ਚੱਕ ਲੈਂਦਾ ਬੰਦਾ ਦੋ ਇਕੱਲਾ ਹੀ।
ਇਹ ਵੀ ਚੱਕਣਾ, ਪਰ ਦੋਨੇ ਅੱਡੋ ਅੱਡ, ਦੋਨੇ ਮੋਢਿਆਂ ਨਾਲ ਲੱਗ ਗਏ ਇਕੱਠੇ। ਮੈਂ ਤਾਂ ਅੱਗੇ ਜਾਣਾ ਹੋਊ
ਹੂੰ ਕਿੰਨੀ ਕੁ ਅੱਗੇ ਜਾਏਗਾ?
ਕਿੱਲਾ ਵਾਟ।
ਆਹ ਅਗਲੇ ਕਿੱਲੇ ਤੇ ਸੱਟਿਆ ਤੇ ਤਿੰਨ ਕੁ ਕਿੱਲੇ ਭਾਈ ਯੂਰੀਆ ਆ ਪਾਉਣੀ ਸੀ ਤੇ ਆਪਦੇ ਬਾਰੀ ਲੱਗ ਗਏ ਸੀ ਇਹਦੇ 'ਚ। ਤੇ ਆਪਣੇ ਵਾਲਾ ਚੋਬਰ ਉੱਥੇ ਮੋਟਰ ਦਾਲੇ ਹੋਇਆ ਖੜਾ ਗਾ ਤੇ ਇੱਧਰਲੇ ਪਾਸੇ ਹੀ ਆ ਗਏ। ਇੱਥੋਂ ਪਹੀ ਥੋੜੀ ਜਿਹੀ ਪਿੱਛੇ ਆ, ਸਵਾ ਕਿੱਲਾ ਵਾਟ। ਚੱਕ ਕੇ ਮੋਢਿਆਂ ਤੇ ਮਾਰਾਂਗੇ ਇੱਧਰੋਂ ਵਗਾ ਕੇ।
ਚੱਲ ਕਾਲਿਆ, ਫੋਟੋ ਲਾਵਾਂ ਤੇਰੀ ਅੱਜ ਰੇਹ ਸਿੱਟਦੇ ਦੀ। ਮੈਂ ਕਿਤੇ ਡੋਲਾ ਦਿਖਾਉਣਾ ਐ ਕਰਕੇ ਸਿਰ ਖੁਰਕ ਰਹਾ ਹੈ ਮੁੰਡਾ। ਆ ਤਾਂ ਲਾ ਦੇ ਆ ਡਿਜ਼ਾਈਨ ਹੈ।
ਉਹ ਤਾਂ ਖਰਾਬ ਹੀ ਜਾਊਗਾ।
ਨਹੀਂ ਔਰ ਇਹ ਨਾਲ ਖਰਾਬ ਹੋ ਜੂ ਇਹ। ਭੁੱਲ ਗਿਆ ਤੂੰ ਮੈਨੂੰ ਪਤਾ। ਚੱਲ ਕੋਈ ਗੱਲ ਨਹੀਂ, ਛੱਡ ਦੇ ਇੱਥੇ ਹੀ ਛੱਡ ਦੇ।
ਭੁੱਲਿਆ ਤਾਂ ਕਾਹਨੂੰ ਮੈਂ। ਹਾਂ, ਲਾ ਕੀ ਕਰਨਾ ਮੈਂ ਯਾਰ ਨਹੀਂ ਵਧੀਆ ਲਵੇੜ ਮਿੱਟੀ 'ਚ ਰੱਖਤਾ ਤੇ
ਉਹ ਬੱਲੇ ਹੈਂ, ਚੱਲ ਵਿਚਾਲੇ ਲੱਗ ਜਾ। ਗੱਗੂ ਨੂੰ ਵਿਚਾਲੇ ਲਾਉਂਦੇ ਹੁੰਦੇ ਸੀ।
ਵਿਚਾਲੇ ਤਾਂ ਲਾਉਂਦੇ ਮੈਂ ਸਿੱਧਾ ਤੁਰਦਾ ਭਰਾਵਾ, ਮਾਂ ਉੱਧਰ ਨਹੀਂ ਕਰਦਾ ਹੈਗਾ ਮੈਂ।
ਹੈਂ, ਉਹ ਨਾ ਉਹੀ ਲਾ ਲੈਂਦੇ ਸੀ ਵਿਚਾਲੇ। ਇੱਕ ਝਰੂੰਗਾ ਭਾਈ ਸਾਡੇ ਕੋਲੇ ਮੋਟੀ ਰੇਹ ਦਾ, ਇਹ ਅਮਨ ਨਾਲ ਵੱਟਾ ਸੱਟਾ ਕਰਿਆ ਸੀ। ਅਮਨ ਲੈ ਗਿਆ ਸੀਗਾ ਦੋ ਕੁ ਬੋਰੀਆਂ ਬਰੀਕ ਚਾਹੀਦੀਆਂ ਸੀ ਉਹਨੂੰ। ਆਹ ਝਰੂੰਗਾ ਬਚਿਆ। ਹੋ ਬੱਲੇ, ਪਿਆਰ ਜੇ ਨਾਲ ਤੋਰ ਲਓ ਜਿੰਨੀ ਜਿੰਨੀ ਕੁ ਤੁਰਦੀ ਆ, ਭਾਵੇਂ ਰਹਿ ਜੇ ਕਿਆਰਾ। ਹਾਂ ਕਾਲਿਆ ਕਿਹੜਾ ਕਹਿੰਦਾ ਹੈਗਾ? ਮਾੜੀ ਜਿਹੀ ਲੇਅਰ ਜੀ ਉੱਤੇ ਚੜਾ ਦਿਓ, ਪਤਲੀ ਜੀ ਰਹਿ ਜਾਂਦੀ ਆ ਸਿਰੇ ਜਿਹੇ ਤੇ। ਉੱਡ ਜਾ ਗੱਡੀ ਮੋੜ ਲਈ ਉਹਨੇ ਤਾਂ। ਤੇ ਨੌਜਵਾਨ ਭਾਈ ਯੂਰੀਆ ਸਟਾ ਕੇ ਘਰ ਨੂੰ ਹੋ ਗਏ ਤੇ ਆ ਥੋੜਾ ਝਰੂੰਗਾ ਬਚਿਆ ਤੇ ਹਰੇ ਨੂੰ ਇੱਧਰ ਪਾਣੀ ਲੱਗੀ ਜਾਂਦਾ ਤੇ ਇਹ ਲਾ ਕੇ ਦਸ ਹੋਰੇ ਬਾਅਦ ਚ ਘਰਾਂ ਨੂੰ ਆ ਰੁੜ ਪੈਣਗੇ। ਤੇ ਆ ਛੱਡ ਰੱਖੀਆਂ ਭਾਈ ਇਹ ਮੋਟਰਾਂ ਤੇ ਇੱਕ ਪਰੇ ਚੱਲੀ ਜਾਂਦੀ, ਅੱਗੇ ਜਾਂਦਾ ਪਾਣੀ ਉਹ। ਹੈ ਨਜ਼ਾਰਾ ਸੋਹਣਾ ਬਈ ਫਿਲੌਰ ਦਾ। ਸਮਾਂ ਭਾਈ ਡੂਢ ਵਜੇ ਦੇ ਲਵੇ ਹੋ ਗਿਆ ਤੇ ਨਜ਼ਾਰੇ ਹੀ ਆਈ ਜਾਂਦੇ ਉਦੋਂ ਦੇ। ਖੇਤ ਬੈਠਾ ਕੁਦਰਤ ਦੇਖੀ ਜਾਂਦਾ ਸੀ ਤੇ ਖੈਰ ਮੂਲੀਆਂ ਵੀ ਗੱਭਰੂ ਹੋ ਗਈਆਂ। ਨਾ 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 ਨਾ।